ਓ ਵੀ ਮਿੱਤਰੋ, ਦੇਖੋ ਕੌਣ ਆ ਗਿਆ। ਕਹਿੰਦੇ ਮੋਟਰਸਾਈਕਲਾਂ ਦੇ ਜੇਤੂ ਆ ਗਏ ਮੁੰਡੇ। ਇਹ ਆ ਬਿੱਲਾ ਤੇ ਪ੍ਰਦੀਪ ਮੁੰਡਾ ਖਾੜੇ ਵਾਲਾ।
ਕਿਵੇਂ ਆ ਬਾਈ?
ਪੂਰੇ ਸੈੱਟ ਆ। ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਵੀ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਹੋ? ਕਰਤੀ ਨਿਊ ਬਲੌਗ ਦੀ ਸਟਾਰਟਿੰਗ। ਤੇ ਮਿੱਤਰੋ, ਪਹਿਲਾਂ ਪਾਣੀ ਪਾਈਏ ਕਬੂਤਰਾਂ ਨੂੰ, ਫੇਰ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣਾ। ਪੂਰਾ ਸ਼ੈਤਾਨ ਜ਼ਾਲਮ ਬੱਚਾ, ਪੂਰਾ ਕੈਨੇਡੀਅਨ ਪਾਸਪੋਰਟ ਸਾਡਾ, ਠੀਕ ਹੈ। ਤੇ ਭਾਣਜਾ ਆ ਗਿਆ ਸੀ ਆਪਣਾ ਮਿੱਤਰੋ ਬਾਹਰੋਂ, ਤੇ ਤੁਹਾਨੂੰ ਮਿਲਾਉਂਦੇ ਆ ਉਹਦੇ ਨਾਲ ਤੇ ਵੀਡੀਓ ਵੀ ਬਣਾਉਂਦੇ ਆ ਉਹਦੀ, ਬਲੌਗ ਬਣਾਉਂਦੇ ਆ ਅੱਜ, ਠੀਕ ਆ, ਸੋਹਣਾ ਜਿਹਾ। ਤੇ ਪਹਿਲਾਂ ਕਬੂਤਰਾਂ ਨੂੰ ਪਾਣੀ ਪਾ ਦਈਏ ਮਿੱਤਰੋ, ਨਾਲੇ ਦਾਣੇ ਪਾ ਦਈਏ ਆਪਾਂ ਕਬੂਤਰਾਂ ਨੂੰ ਥੋੜ੍ਹੇ ਜਿਹੇ, ਵੱਡਿਆਂ ਨੂੰ, ਠੀਕ ਆ, ਥੋੜ੍ਹੇ ਪਾ ਦਈਏ, ਬਾਹਲੇ ਨਹੀਂ ਪਾਉਣੇ। ਮਿੱਤਰੋ, ਪਾਣੀ ਪਾ ਦਈਏ, ਨਾਲ ਦਾਣੇ ਪਾ ਦਈਏ। ਤੇ ਮਿੱਤਰੋ, ਅੱਜ ਹੈਗਾ ਕਮਾਲਪੁਰੇ tournament ਸ਼ੁਰੂ, ਠੀਕ ਆ, 31 ਤਰੀਕ ਤੱਕ ਆ। ਤੇ 31 ਤਰੀਕ ਨੂੰ ਤੁਹਾਡੇ ਭਰਾ ਦਾ ਜਨਮ ਦਿਨ ਵੀ ਆ, ਤੇ ਉੱਥੇ ਹੀ ਮਨਾਵਾਂਗੇ ਆਪਾਂ ਸਾਰੇ ਭਰਾਵਾਂ ਨਾਲ ਤੇ ਆਪਣੇ ਘਰਦਿਆਂ ਨਾਲ, ਠੀਕ ਆ। ਤੇ tournament ਦੇਖਾਂਗੇ ਹੁਣ। ਅੱਜ ਹੈਗੀਆਂ ਸ਼ਿਕਾਰੀ ਕੁੱਤੇ ਦੀਆਂ ਦੌੜਾਂ, ਤੇ ਦੌੜਾਂ ਦੇ ਚੱਲ ਮਿੱਤਰੋ, ਪਾਣੀ ਪਾ ਦਾ ਤੇ ਕਰਦੇ ਆ ਤਿਆਰੀਆਂ ਮਿੱਤਰੋ ਜਾਣ ਦੀਆਂ ਅੱਜ tournament ਤੇ। ਦਿਖਾਵਾਂਗੇ ਤੁਹਾਨੂੰ ਅੱਜ ਰੇਸਾਂ, ਠੀਕ ਆ। ਤੇ ਸਾਰੀ ਵੀਡੀਓ ਬਣਾ ਕੇ ਲਿਆਵਾਂਗੇ, ਦੱਸਾਂਗੇ ਕਿਹੜਾ ਕੁੱਤਾ ਜਿੱਤਦਾ ਅੱਜ, ਕਿਹੜਾ ਇਨਾਮ ਚੱਕਦਾ ਅੱਜ। ਜੇ ਤਾਂ ਕੋਬਰਾ ਆ ਗਿਆ ਤੇ ਫਿਰ ਸਾਰੇ ਰਗੜ ਦੇਣੇ ਮਿੱਤਰੋ ਨੇ। ਲੋ ਮਿੱਤਰੋ, ਪਾ ਦੇ ਦਾਣੇ ਇਹਨੇ ਇਹਨਾਂ ਨੂੰ, ਇਹਨੇ ਕਹਦਾ ਮਿੱਤਰੋ, ਦਾਣੇ ਪਾ ਦੇ ਕਬੂਤਰਾਂ ਨੂੰ, ਠੀਕ ਹੈ। ਤੇ ਪਾਣੀ ਵੀ ਇਹਨਾਂ ਨੂੰ ਪਾ ਦਾ ਤੇ ਬਾਈ ਇਹਨਾਂ ਨੂੰ ਪਾਉਣਾ ਆਪਾਂ ਬੱਚਿਆਂ ਨੂੰ। ਤੇ ਬਸ ਖੁੱਡਾ ਪਾਉਣਾ ਹੀ ਆ ਆਪਾਂ, ਬਸ ਤਿਆਰੀ ਹੋਈ ਆ। ਧੁੱਪ ਲੱਗਣ ਲੱਗ ਜਾਵੇ ਫਿਰ ਖੁੱਡੇ ਖਾਡੇ ਐਂ ਛੇਤੀ ਸੁੱਕ ਜਾਣਗੇ। ਫਰਵਰੀ ਮਹੀਨੇ ਆਪਾਂ ਪਾ ਦੇਣਾ, ਬਣਾ ਦੇਣਾ ਸੈਟਅਪ ਆਪਣਾ ਪੂਰਾ ਵਧੀਆ, ਠੀਕ ਆ। ਮਿੱਤਰੋ, ਆਹ ਦੇਖੋ ਆਪਣੇ ਨੰਨੇ ਮੁੰਨੇ ਬੱਚੇ ਪਿਆਰੇ ਪਿਆਰੇ, ਸਾਰੇ ਇਕੱਠੇ ਹੀ ਆ ਮਿੱਤਰੋ, ਕਬੂਤਰ ਕਬੂਤਰੀਆਂ। ਤੇ ਉਹ ਆਂਡਾ ਧਰ ਲਿਆ ਦੇਖੋ ਡੱਬੀ ਨੇ, ਨਿੱਕਾ ਜਿਹਾ ਡੱਡ ਜਿੱਡਾ। ਤੇ ਆ ਸਾਰੇ ਵਿੱਚੋਂ ਬੱਚੇ ਅੱਧੇ ਤਾਂ ਗਜਾਉਣ ਵਾਲੇ ਆ ਆਪਣੇ, ਜਿਹੜੇ ਸੱਤ ਅੱਠ ਮਗਰਲੇ ਆ, ਉਡਾਏ ਨਹੀਂ ਹੈਗੇ, ਧੁੱਪਾਂ ਲੱਗੀਆਂ ਤੇ ਇਹਨਾਂ ਨੂੰ ਗਜਾਵਾਂਗੇ ਤੇ ਉਡਾ ਕੇ ਚੈੱਕ ਕਰਾਂਗੇ ਇਹਨਾਂ ਨੂੰ ਵੀ ਕਿੰਨੇ ਕੁ ਪਾਣੀ ਵਾਲੇ ਆ। ਤੇ ਮਿੱਤਰੋ, ਚੱਲਦੇ ਆ ਫਿਰ ਆਪਾਂ tournament ਤੇ ਲੈ ਕੇ ਤੁਹਾਨੂੰ, ਘੈਂਟ ਜਿਹਾ tournament ਦਿਖਾਉਂਦੇ ਆ ਤੁਹਾਨੂੰ ਕੁੱਤਿਆਂ ਦਾ। ਤੇ ਤਾਏ ਹੁਣੀ ਵੀ ਚੱਲਣਗੇ ਆਪਣੇ ਨਾਲ। ਤਾਇਆ, ਤਿਆਰ ਹੋ ਜੀ। ਹਾਂ, ਤਾਏ ਨੇ ਮਾਰਤੀ ਸੈਂਤ। ਤਾਇਆ ਬੋਲਦਾ ਸਾਡਾ ਘੱਟ ਆ। ਉੱਧਰ ਫੌਜੀ ਸਾਹਿਬ ਵੀ ਜਾਣਗੇ ਸਾਡੇ ਨਾਲ। ਕੀ ਗੱਲ ਆ ਤੈਨੂੰ?
ਕੀ ਗੱਲ ਆ?
ਕੀ ਗੱਲ ਆ?
ਕੀ ਗੱਲ ਆ?
ਲੋ ਮਿੱਤਰੋ, ਫਾਈਟ ਹੋਣ ਲੱਗੀ ਆ, ਖੂਨ ਖਰਾਬਾ ਹੋ ਸਕਦਾ ਪਿੰਡ ਰੂਮੀ 'ਚ, ਕਤਲ ਵੀ ਹੋ ਸਕਦਾ ਇੱਥੇ, ਤੈਨੂੰ ਦੱਸਤੀ ਗੱਲ। ਕਿਵੇਂ ਵੀਰੇ? ਇਹ ਮੁੰਡਾ ਚੱਲਿਆ ਮਿੱਤਰੋ ਵਿਆਹ ਤੇ, ਤੇ ਮੈਂ ਜਾਊਂਗਾ tournament ਤੇ ਨਾ। ਫਿਰ ਆ ਗਿਆ ਸਿੰਗਰ ਸਾਹਿਬ।
ਭੱਜਣਾ ਤੂੰ ਵੀ ਉੱਥੇ?
ਕਿੱਥੇ?
ਦੌੜਾਂ ਅੱਜ ਉੱਥੇ।
ਹੋਰ ਮੈਂ ਤਾਂ ਆਪ ਭੱਜੂ ਸ਼ਿਕਾਰੀ ਕੁੱਤਿਆਂ ਨਾਲ। ਮਿੱਤਰੋ, ਕੌਣ ਆ ਗਿਆ? ਵਿਗੜਿਆ ਬੰਦਾ ਇਹ ਪੂਰਾ। ਹੈਲੋ ਕਰ ਦੇ।
ਕੀ ਕਹਿੰਦਾ ਵਾ ਹੈ ਮਾਮਾ? ਕਹਿ ਦੇ, ਕਹਿ ਦੇ ਫਿਰ ਝੂਟਾ ਦੂੰ, ਝੂਟਾ ਦੂੰ। ਕਹਿ ਮਾਮਾ, ਕਹਿ ਦੇ ਮਾਮਾ। ਉਹ ਨਹੀਂ ਮਿੱਤਰੋ, ਨਿਊ ਆਈਫੋਨ ਭੇਜਿਆ ਭੈਣੇ ਨੇ, ਮੈਨੂੰ ਨਹੀਂ, ਮਾਤਾ ਨੂੰ। ਠੀਕ ਆ, ਆਪਾਂ ਰਹਿ ਗਏ ਮਿੱਤਰੋ ਇਸ ਵਾਰੀ, ਆਪਾਂ ਨੂੰ ਕੋਈ ਗਿਫਟ ਨਹੀਂ ਆਇਆ। ਠੀਕ ਹੈ, ਚੱਲ ਕੋਈ ਗੱਲ ਨਹੀਂ, ਇਹਦੇ ਨਾਲ ਹੀ ਚਲਾਵਾਂਗੇ ਕੰਮ ਆਪਾਂ। ਆਹ ਦੇਖੋ, 14 Pro Max ਵਾਲੀ ਹੋ ਗਈ ਮਾਤਾ ਮੇਰੀ, ਹੰਕਾਰ ਨਾਲ ਭਰੀ ਹੋਈ ਮੇਰੀ ਮਾਤਾ 14 Pro Max ਵਾਲੀ, ਪਰ ਇਹਨੂੰ ਝਾਕਦੀ ਆ ਹੁਣ। ਓ ਮਿੱਤਰੋ, ਦੇਖੋ ਕੌਣ ਆ ਗਿਆ। ਕਹਿੰਦੇ ਮੋਟਰਸਾਈਕਲਾਂ ਦੇ ਜੇਤੂ ਆ ਗਏ ਮੁੰਡੇ। ਇਹ ਆ ਬਿੱਲਾ ਤੇ ਪ੍ਰਦੀਪ ਮੁੰਡਾ ਖਾੜੇ ਵਾਲਾ।
ਕਿਵੇਂ ਆ ਬਾਈ?
ਪੂਰੇ ਸੈੱਟ ਆ।
ਉਹ ਠੀਕ ਠਾਕ।
ਆ ਕਿੱਥੇ ਦਿੱਤੇ ਸੀ ਬਿੱਲੇ ਆਪਾਂ ਮੋਟਰਸਾਈਕਲ? ਡੱਲਿਓਂ ਦਿੱਤੇ। ਮੈਂ ਇਕੱਲਾ ਹੀ ਰਹਿ ਗਿਆ ਸੀ।
ਹਾਂ, ਬਾਜੀ ਵੰਡੀ ਗਈ।
ਵੰਡੀ ਗਈ ਸੀ, ਨਾਮਾ ਤੇ ਇਕੱਲਾ ਰਹਿ ਗਿਆ ਸੀ ਨਾ।
ਨਾਮਾ ਦੇ ਕੰਮ।
ਚੱਲ ਵਧੀਆ ਯਾਰ, ਬਹੁਤ ਮਿਹਨਤ ਕਰਦੇ ਆ ਵੀ ਮੁੰਡੇ ਆਪਣੇ ਭਰਾ ਵਾ। ਠੀਕ ਆ, ਤੇ ਦੌੜਾਂ ਕੈਂਸਲ ਹੋ ਗਈਆਂ ਅੱਜ?
ਹਾਂ ਬਾਈ,
ਹੋਰ ਯਾਰ, ਆਪਾਂ ਤਾਂ ਸਵੇਰ ਦੇ ਤਿਆਰੀਆਂ ਕਰੀ ਜਾਂਦੇ। ਮੈਂ ਕਿਹਾ ਚੱਲ ਜਾਵਾਂਗੇ ਕੁੱਤਿਆਂ ਦੀਆਂ ਦੌੜਾਂ ਦੇਖਣ।
ਹੋਰ ਅਸੀਂ ਵੀ ਤਾਂ ਹੀ ਕੰਮ ਨਿਬੇੜ ਕੇ ਆਏ ਸੀ ਭਰਾਵਾ, ਵੀ ਟਾਈਮ ਨਾਲ
ਹੋਰ ਫਿੱਟ ਹੋਏ ਫਿਰਦੇ ਸੀ ਮੁੰਡੇ ਜਦੋਂ ਗਏ ਤੇ ਜਾ ਕੇ ਦੌੜਾਂ ਕਮਾਲਪੁਰੇ ਕੈਂਸਲ। ਕੋਈ ਨਾ, ਆਪਾਂ 2-3 ਦਿਨ ਨੂੰ ਵੇਖਾਂਗੇ tournament.
ਜ਼ਰੂਰ।
ਤੇ ਜਨਮ ਦਿਨ ਵੀ ਆਪਾਂ, ਮੇਰਾ ਜਨਮ ਦਿਨ ਵੀ ਮਨਾਵਾਂਗੇ 31 ਤਰੀਕ ਨੂੰ। ਬਸ ਬਸ ਠੀਕ ਆ।
ਠੀਕ ਆ।
ਹੁਣ ਕਿੱਧਰ ਨੂੰ? ਹਾਂਜੀ ਮਿੱਤਰੋ, ਕਮਾਲਪੁਰੇ ਕੁੱਤਿਆਂ ਦੀਆਂ ਦੌੜਾਂ ਤਾਂ ਹੋ ਗਈਆਂ ਸੀਗੀਆਂ ਕੈਂਸਲ। ਆ ਵੀ ਕੁੱਤਾ ਇੱਥੇ ਬਹਿ ਗਿਆ ਤਾਂ ਹੀ ਆ ਗਏ। ਠੀਕ ਆ, ਇਹਨੇ ਵੀ ਭੱਜਣਾ ਸੀਗਾ। ਤੇ ਉਹ ਵੇਖੋ ਮਿੱਤਰੋ, ਜੌਂਡੀਅਰ ਦਿੱਤੇ ਆ ਪਹਿਲੇ ਤੇ ਦੂਜੇ ਨੂੰ। ਤੇ ਫੁੱਟਬਾਲ ਦਾ ਚੱਲ ਪਿਆ ਵਾ। ਚੱਲ ਆਪਾਂ ਗੇੜਾ ਕੱਢ ਕੇ ਆਉਂਦੇ ਹਾਂ ਅੱਜ ਪਹਿਲੇ ਦਿਨ, ਤੇ 3 ਦਿਨ ਉੱਥੇ ਹੀ ਰਵਾਂਗੇ ਹੁਣ। ਠੀਕ ਆ, ਕਬੱਡੀ ਵਾਲੇ ਸਾਰੇ ਖਿਡਾਰੀਆਂ ਨੇ ਆਉਣਾ, ਤਕੜਾ tournament ਹੁੰਦਾ ਪੂਰਾ ਕਮਾਲਪੁਰੇ। ਤੇ ਚੱਲਦੇ ਆ ਮਿੱਤਰੋ, ਤੁਹਾਨੂੰ ਦਿਖਾਉਂਦੇ ਆ ਜਾ ਕੇ tournament. ਲਓ ਮਿੱਤਰੋ, ਆ ਗਏ ਆਪਾਂ ਪਿੰਡ ਕਮਾਲਪੁਰੇ ਤੇ ਚੱਲੀ ਜਾਂਦਾ ਮਿੱਤਰੋ ਫੁੱਟਬਾਲ ਦਾ tournament. ਮੈਚ ਚੱਲੀ ਜਾਂਦਾ ਵਾ ਲਤਾਲੇ ਦਾ, ਤੇ ਦੇਖਦੇ ਆ ਆਪਾਂ ਚੱਲ ਕੇ ਮੈਚ। ਲਓ ਮਿੱਤਰੋ, ਹਾਫ ਟਾਈਮ ਹੋ ਗਿਆ, ਲਤਾਲੇ ਤੇ ਘਲੋਟੀ ਦਾ ਮੈਚ ਚੱਲਦਾ। ਮਿੱਤਰੋ, ਮੈਚ ਚੱਲਣ ਵਾਲਾ ਵਾ ਤੇ ਮੈਂ ਜੱਸੂ ਨੂੰ ਲਿਆਵਾਂ ਜਾ ਕੇ। ਉਹਨੂੰ ਲਾਇਆ ਸੀ ਫੋਨ, ਉਹ ਕਹਿੰਦਾ ਤੂੰ ਇਕੱਲਾ ਹੀ ਚਲਾ ਗਿਆ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ, ਤੈਨੂੰ ਲੈ ਜਾਣਾ ਆ ਕੇ। ਉਹਨੂੰ ਲੈ ਕੇ ਆਉਂਦੇ ਆ, ਫੇਰ ਦੇਖਦੇ ਆ। ਜਗਰਾਉਂ ਤੇ ਉਹਦਾ ਵਾ ਮੈਚ ਮਿੱਤਰੋ, ਜਰਸੀਆਂ ਉਹਨਾਂ ਨੇ ਹੋਰ ਪਿੰਡ ਦੀਆਂ ਪਾਈਆਂ। ਜੱਸੂ ਕਹਿੰਦਾ ਮੈਂ ਵੀ ਦੇਖਣਾ ਮੈਚ, ਮੈਂ ਕਿਹਾ ਕੋਈ ਚੱਕਰ ਨਹੀਂ। ਮਿੱਤਰੋ, ਤੇਲ ਮੁੱਕ ਗਿਆ ਸੀ ਅੱਜ, ਪਹਿਲੀ ਵਾਰੀ ਹੋਇਆ ਵੀ ਤੇਲ ਮੁੱਕ ਗਿਆ। ਉਧਰੋਂ ਨਾਲ ਹੀ ਪਿੰਦਰ ਮਿਲ ਪਿਆ। ਕਿ ਨਹੀਂ ਪਿੰਦਰਾ? ਹੁਣੇ ਹੀ ਮੁੱਕਿਆ ਹਜੇ, ਹੁਣੇ ਹੈਲਪਰ ਜਦ ਹੀ ਆ ਗਿਆ। ਦੇਖੋ ਹੈਗੀ ਇੰਨੀ ਕੁ ਪਹੁੰਚ ਤਾਂ ਆਪਣੀ। ਤੇ ਉੱਥੋਂ ਲਿਆ ਕੇ ਆਉਣੀ ਕਮਾਲਪੁਰੇ ਬੋਤਲ ਫੜ ਕੇ ਇੱਕ ਤੇਲ ਦੀ। ਇੱਥੇ ਲਾ ਦਈਏ। ਲਓ ਮਿੱਤਰੋ, ਆਹ ਹੁੰਦੀ ਆ ਯਾਰੀ, ਦੇਖੋ ਐ ਲੱਤਾਂ ਲੱਗਦੀਆਂ ਫਿਰ ਕਿ ਨਹੀਂ? ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਆ, ਪਰ ਲੱਤਾਂ ਲਾਉਣ ਵਾਲੇ ਥੋੜੇ ਹੀ ਹੁੰਦੇ ਆ, ਕਿ ਨਹੀਂ ਪਿੰਦਰਾ? ਲੱਤਾਂ ਖਿੱਚਣ ਵਾਲੇ ਬਹੁਤ ਆ ਮਿੱਤਰੋ ਦੁਨੀਆ ਤੇ, ਜਿਹੜੇ ਤੁਹਾਨੂੰ ਅੱਗੇ ਨਹੀਂ ਵਧਣ ਦਿੰਦੇ। ਠੀਕ ਆ, ਚੰਗਾ ਪਿੰਦਰਾ, ਧੰਨਵਾਦ ਬਹੁਤ ਬਹੁਤ। ਉਹ ਤੇਲ ਲੈ ਲਈਏ ਬਈ ਆਪਾਂ, ਤੇ ਜੱਸੂ ਵੀ ਆਉਣ ਵਾਲਾ ਹੀ ਹੋਊ ਇੱਥੇ ਕਿਤੇ। ਉਹ ਮਿੱਤਰੋ, ਉਹ ਆ ਗਿਆ ਜੱਸੂ ਵੀ ਉਹ।
ਤੇਲ ਪਵਾ ਕੇ ਚੱਲਦੇ ਆ, ਮੈਚ ਵੇਖਣਾ ਚੱਲ ਕੇ। ਲਓ ਮਿੱਤਰੋ, ਆ ਗਏ ਫੇਰ tournament ਤੇ, ਠੀਕ ਆ। ਤੇ ਦੇਖਦੇ ਆ, ਮੈਚ ਵੀ ਚੱਲ ਪਿਆ ਦੂਜਾ ਹਾਫ ਫੁੱਟਬਾਲ ਦਾ। ਉਧਰ ਹਾਕੀ ਦਾ ਵੀ ਚੱਲਣਾ ਮੈਚ। ਮਿੱਤਰੋ, ਆਹ ਟੀਮ ਨੇ ਕਰਤਾ ਗੋਲ ਪਹਿਲਾਂ ਚਿੱਟੀ ਨੇ, ਹੁਣ ਬਾਹਰ ਹੋ ਗਈ। ਇੱਧਰ ਬਹਿੰਦੇ ਆ ਮਿੱਤਰੋ, ਇੱਧਰੋਂ ਵਧੀਆ ਦਿਸਦਾ ਪਿਆ ਮੈਚ। ਲਓ ਮਿੱਤਰੋ, ਉਧਰ ਕਬੱਡੀ ਵਾਲਾ ਗਰਾਊਂਡ ਬਣਾਈ ਜਾਂਦੇ ਤੇ ਇੱਧਰ ਮੈਚ ਵੀ ਚੱਲੀ ਜਾਂਦਾ ਵਾ। 2-0 ਗੋਲ ਆ। ਤੇ ਬਾਈ ਹੁਣੇ ਆਏ ਸੀਗੇ ਜੱਸੂ ਨੂੰ ਮਿਲਣ ਤੇ ਬਾਈ ਹੁਣੇ ਚੱਲੇ ਆ ਹੁਣ। ਠੀਕ ਆ ਵੀਰੇ?
ਠੀਕ ਆ ਜੀ।
ਮਿਲਦੇ ਆ ਫੇਰ। ਬਾਈ ਹਲਵਾਰੇ ਦਾ, ਬਾਈ ਦਾ ਕਬੂਤਰ ਵੀ ਰੱਖਿਆ। ਹਾਂ, ਆਹ ਦੇਖੋ ਮਿੱਤਰੋ, ਚੱਲਦਾ ਮੈਚ ਜਾਂਗਪੁਰ ਦਾ ਤੇ ਭਮੀਪੁਰੇ ਦਾ। ਲਓ ਮਿੱਤਰੋ, ਚੱਲੀਏ ਪਿੰਡ ਨੂੰ ਆਪਾਂ, ਦਾਣੇ ਪਾਈਏ ਕਬੂਤਰਾਂ ਨੂੰ, ਫੇਰ ਆਉਂਦੇ ਆ। ਫੇਰ ਦੇਖਾਂਗੇ ਆਪਾਂ ਆ ਕੇ ਕਮਾਲਪੁਰੇ ਦਾ ਮੈਚ ਫੁੱਟਬਾਲ ਦਾ, ਠੀਕ ਆ। ਕਮਾਲਪੁਰੇ ਦੀ ਟੀਮ ਮਿੱਤਰੋ ਚੰਗੀ ਆ ਪੂਰੀ, ਬਹੁਤ ਮਿਹਨਤ ਕਰਦੇ ਆ ਮੁੰਡੇ। ਇੱਕ ਮੈਚ ਦੇਖਾਂਗੇ ਆ ਕੇ। ਚੱਲਦੇ ਆ ਹੁਣ ਆਪਾਂ ਪਿੰਡ, ਦਾਣੇ ਪਾਈਏ ਵੀ ਕਬੂਤਰਾਂ ਨੂੰ ਆਪਣੇ, ਭੁੱਖੇ ਆ। ਮਿੱਤਰੋ ਦੇਖੋ, ਗੁੱਡਾ ਚੜ੍ਹੀ ਜਾਂਦਾ ਇੱਕ ਇੱਥੇ, ਉਹ ਦੇ ਪਤੰਗ ਚੜਾਉਂਦੇ ਆ, ਸ਼ਾਇਦ ਹੀ ਜਾਈਏ। ਜੱਸੂ ਨੂੰ ਛੱਡ ਆਏ ਉੱਥੇ ਮਿੱਤਰੋ। ਚੱਲ ਕੋਈ ਨਹੀਂ, ਲੈ ਆਵਾਂਗੇ ਜਦੋਂ ਉਹਨੇ ਫੋਨ ਲਾਤਾ। ਤੇ ਹੁਣ ਤਾਂ ਸ਼ਾਇਦ ਹੀ ਜਾਈਏ। ਦਾਣੇ ਪਾ ਲਈਏ ਪਹਿਲਾਂ, ਫੇਰ ਆਪਾਂ ਚੜਾਉਂਦੇ ਆ ਪਤੰਗ। ਲਓ ਮਿੱਤਰੋ, ਦਾਣੇ ਪਾ ਦਈਏ ਕਬੂਤਰਾਂ ਨੂੰ, ਫੇਰ ਦੇਖਦੇ ਆ ਆਪਾਂ ਕੀ ਕਰਨਾ, tournament ਤੇ ਜਾਣਾ ਕਿ ਗੁੱਡਾ ਚੜਾਉਣਾ। ਟਾਈਮ ਪਾਸ ਹੀ ਕਰਨਾ ਆਪਾਂ ਤਾਂ। ਮਿੱਤਰੋ, ਆਪਾਂ ਹਫ਼ਤੇ 'ਚ ਇੱਕ ਵਾਰੀ ਦਾਣਿਆਂ ਦੇ ਲਾ ਕੇ ਪਾਈਦਾ ਮਲਟੀ ਸਟਾਰ, ਇਹਦੇ ਨਾਲ ਵਧੀਆ ਰਹਿੰਦੇ ਆ ਕਬੂਤਰ। ਦੇਖੋ ਬੇਲ ਪੂਰੀ ਮਿੱਤਰੋ, ਇੱਕ ਢੱਕਣ ਪਾ ਕੇ ਨਾ ਇਹਦਾ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਾ। ਲਓ ਮਿੱਤਰੋ, ਬਣ ਗਈ ਗੱਲ ਪੂਰੀ। ਲਓ ਮਿੱਤਰੋ, ਦਾਣਾ ਪਾਣੀ ਹੋ ਗਿਆ ਰੈਡੀ, ਪਾਈਏ ਹੁਣ ਕਬੂਤਰਾਂ ਨੂੰ। ਆਜੋ ਓਏ। ਮਿੱਤਰੋ, ਖੁਸ਼ ਹੋ ਜਾਂਦੇ ਜਾਨਵਰ ਦਾਣਾ ਪਾਣੀ ਖਾ ਕੇ। ਆਹ ਵੱਡੇ ਕਬੂਤਰਾਂ ਨੂੰ ਪਾ ਦਈਏ ਤੇ ਬਾਅਦ ਚ ਇਹਨਾਂ ਨੂੰ ਹੋਰ ਪਾ ਦਾਂਗੇ ਜੇ ਲੋੜ ਹੋਈ ਤਾਂ। ਪਾਣੀ ਇਹਨਾਂ ਦਾ ਚੱਕਦਾ, ਤਾਜ਼ਾ ਪਾਉਂਦੇ ਇਹਨਾਂ ਨੂੰ ਪਾਣੀ। ਚੱਲ ਆ ਜਾਓ ਓਏ। ਓ ਮਿੱਤਰੋ, ਟਿੱਡਾ ਆ ਗਿਆ ਸਾਡਾ ਵਿਆਹ ਦੇਖਿਆ?
ਉਹਦੇ ਨਾਨੂ ਆ ਗਿਆ।
ਨਾਨੂ ਆ ਗਿਆ ਉਹਦੇ।
ਆ ਭੱਜ ਨਾਨੇ ਕੋਲੇ। ਉਧਰ ਮਿੱਤਰੋ ਚੇਲਾ ਗੈਂਗ ਵੀ ਆਈ ਹੋਈ ਸੀ। ਓਏ ਉਹ ਬਾਹਰ ਨਾ ਨਿਕਲ ਜਾਵੇ ਗਿੰਨੂ। ਤੇ ਪਾਣੀ ਪਾ ਦਈਏ ਮਿੱਤਰੋ ਕਬੂਤਰਾਂ ਨੂੰ, ਮੋਟਰ ਚਲਾ ਦਈਏ, ਤਾਜ਼ਾ ਪਾਣੀ ਪਾ ਦਈਏ। ਹਾਂ ਭੈਣੇ, ਦੇਖਿਆ ਸੀ ਵਿਆਹ ਕਿਵੇਂ ਸੀਗਾ? ਵਧੀਆ ਸੀ, ਠੀਕ ਆ। ਲੋ ਮਿੱਤਰੋ, ਪਾਣੀ ਪਾ ਦਈਏ। ਦੇਖੋ ਮਿੱਤਰੋ, ਸਾਰੇ ਦਾਣੇ ਖਾ ਲਏ ਕਬੂਤਰਾਂ ਨੇ। ਬਾਬੇ ਦੀ ਕਿਰਪਾ ਪੂਰੀ ਵਾ, ਐਂ ਤੰਦਰੁਸਤ ਰਹਿਣ 2 ਮਹੀਨੇ ਹੋਰ। ਸ਼ੌਂਕ ਪੂਰਾ ਕਰ ਲਾਂਗੇ ਆਪਦਾ, ਜਿਹੜਾ ਦਿਲ 'ਚ ਦੱਬੀ ਬੈਠੇ ਆ ਕਿੰਨੇ ਸਾਲਾਂ ਤੋਂ। ਠੀਕ ਆ, ਪਹਿਲਾਂ ਟਰੇਆਂ ਚੱਕ ਦਈਏ। ਤੇ ਵੱਡੇ ਕਬੂਤਰਾਂ ਨੂੰ ਹੋਰ ਦਾਣੇ ਪਾਉਣੇ ਪੈਣੇ ਮਿੱਤਰੋ, ਉਹਨਾਂ ਨੇ ਖਾ ਲਏ ਜਿਹੜੇ ਆਪਾਂ ਪਾਏ ਸੀਗੇ। ਮਿੱਤਰੋ, ਦਾਣੇ ਪਾਣੀ ਦਾ ਹੋ ਗਿਆ ਕੰਮ ਓਕੇ। ਤੇ ਪਤੰਗ ਚੜਾਉਂਦੇ ਹੁਣ ਆਪਾਂ, ਉਹ ਕੋਠੇ ਤੇ ਜਾ ਕੇ ਚੜਾਵਾਂਗੇ, ਕਿਉਂਕਿ ਪਤੰਗ ਉੱਧਰ ਚੜੀ ਜਾਂਦੇ ਆ। ਉਹ ਦੇਖੋ, ਦੋ ਪਤੰਗ ਲੈ ਕੇ ਆਉਂਦੇ ਆ। ਡੋਰ ਆਪਣੇ ਕੋਲੇ ਪਈ ਆ ਹਜੇ, ਕਰ ਲਈਏ ਖਰਾਬ ਜਿਹੜੀ ਹੈਗੀ ਆ, ਫਿਰ ਗਾਂਹ ਤਾਂ ਆਪਾਂ ਕਬੂਤਰ ਉਡਾਉਣ ਲੱਗ ਜਾਣਾ ਵਾ ਮਹੀਨੇ ਕੁ ਤੱਕ। ਮਿੱਤਰੋ, ਬੱਚਾ ਆਪਣਾ ਮਰ ਗਿਆ ਸੀਗਾ, ਕਿਉਂਕਿ ਨਾ ਇੱਕ ਦਿਨ ਰਾਤ ਨੂੰ ਬਲਬ ਹੋ ਗਿਆ ਫਿਊਜ਼। ਰਾਤ ਨੂੰ ਬਲਬ ਦੇ ਸਹਾਰੇ ਬਚਿਆ ਹੋਇਆ ਸੀਗਾ ਬੱਚਾ ਆਪਣਾ, ਤੇ ਬੱਚਾ ਮਿੱਤਰੋ ਆਪਣਾ ਮਰ ਗਿਆ, ਦੋਵੇਂ ਬੱਚੇ ਮਰ ਗਏ। ਚੱਲ ਕੋਈ ਚੱਕਰ ਨਹੀਂ, ਘਾਟੇ ਵਾਧੇ ਚੱਲਦੇ ਰਹਿੰਦੇ ਆ। ਤੇ ਹੋਰ ਆਂਡੇ ਧਰੇ ਹੋਏ ਆ ਕਬੂਤਰਾਂ ਨੇ, ਕੋਈ ਨਹੀਂ ਹੋਰ ਕੱਢ ਲੈਣਗੇ। ਖੁੱਡੇ ਖਾਡੇ ਪਾ ਲਈਏ ਮਿੱਤਰੋ, ਖੁੱਡਿਆਂ ਬਿਨਾਂ ਤੁਹਾਨੂੰ ਪਤਾ ਹੈ ਨਹੀਂ ਗਤੀ ਆਪਣੀ। ਖੁੱਡੇ ਪਾ ਲਿਆ ਜਦੋਂ ਫੇਰ ਹੀ ਕਹਾਣੀ ਸੈੱਟ ਹੋਣੀ ਆ ਸਾਰੀ। ਉਹ ਮਿੱਤਰੋ, ਦੋ ਪਤੰਗ ਲਿਆਂਦੇ ਆਪਾਂ, ਚੜਾ ਲੈਂਦੇ 10 ਮਿੰਟ, ਫਿਰ ਮੈਨੂੰ ਲੱਗਦਾ ਨਹੀਂ ਕੋਈ ਚੜ੍ਹਦਾ ਵਾ ਪਤੰਗ। ਉਹ ਮਿੱਤਰੋ, ਪਤੰਗ ਚੜਾਇਆ ਸੀਗਾ, ਲਾਹ ਲਿਆ। ਹਵਾ ਹੁਵਾ ਚੱਲਦੀ ਨਹੀਂ ਹੈਗੀ, ਨਾ ਹੀ ਕੋਈ ਗੁੱਡਾ ਚੜ੍ਹਦਾ ਵਾ। ਕੱਲ੍ਹ ਨੂੰ ਚੜਾਵਾਂਗੇ। ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਕਰਦੇ ਆ ਵਲੌਗ ਦੀ ਐਂਡਿੰਗ ਤੇ ਦਾਣਾ ਪਾਣੀ ਚੱਕ ਦੇਣਾ ਹੁਣ ਆਪਾਂ। ਓਕੇ ਰਿਪੋਰਟ ਆ, ਕੰਮ ਪੂਰਾ 30 ਦੇ ਮਿੱਤਰੋ, ਖਿੱਚ ਕੇ ਰੱਖਿਆ ਕਰੋ ਕੰਮ ਨੂੰ। ਲਾਈਕ, ਕਮੈਂਟ, ਸ਼ੇਅਰ ਆਪਾਂ ਨੂੰ ਕਰਦੇ ਰਿਹਾ ਕਰੋ ਤੇ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਭਰਾ ਜਿਨ੍ਹਾਂ ਨੇ ਨਹੀਂ ਕੀਤਾ। ਧੰਨਵਾਦ ਜੀ ਸਾਰੇ ਭਰਾਵਾਂ ਦਾ, ਲਵ you ਸਾਰਿਆਂ ਨੂੰ।